ਮਾਨਯੋਗ ਡੀਜੀਪੀ ਪੰਜਾਬ ਡੀਆਈਜੀ ਬਾਰਡਰ ਰੇਜ ਦੇ ਦਿਸ਼ਾ ਨਿਰਦੇਸ਼ਾ ਹੈ ਪੰਜਾਬ ਪੁਲਿਸ ਨੂੰ ਉਦੋਂ ਇੱਕ ਵੱਡੀ ਕਾਮਯਾਬੀ ਮਿਲੀ ਹੈ ਜਦੋਂ ਇੱਕ ਡੀਆਈਜੀ 테ਰਰਿਸਟ ਪਰਮੇਂਦਰ ਸਿੰਘ ਪਿੰਦੀ ਜਿਹਦਾ ਸੰਬੰਧ ਇੰਟਰਨੈਸ਼ਨਲੀ ਡੈਜ਼ਿਗਨੇਟਿਡ 테ਰਰਿਸਟ ਅਰਵਿੰਦਰ ਸਿੰਘ ਰਿੰਦਾ ਤੇ ਹੈਪੀ ਪਸ਼ਿਆ ਦੇ ਨਾਲ ਹੈ ਉਹਨੂੰ ਪੰਜਾਬ ਪੁਲਿਸ ਯੂਏਈ ਯੂनाइटेड अरब एमिरेट्स ਤੋਂ ਐਕਸਟਰੈਡਿਟ ਕਰਕੇ ਲਿਆਈ ਹੈ ਇਦੇ ਵਿੱਚ ਇੰਟਰਸਟਿੰਗ ਗੱਲ ਇਹ ਹੈ ਕਿ ਪਰਮਿੰਦਰ ਸਿੰਘ ਪਿੰਦੀ ਇੱਕ ਟਾਈਮ ਤੇ ਪੰਜਾਬ ਪੁਲਿਸ ਦੇ ਵਿੱਚ ਕਨਸਟੇਬਲ ਤਾਇਨਾਤ ਸੀਗਾ ਬਟ ਇਨੇ ਜੁਰਮ ਦਾ ਰਸਤਾ اختیار ਕਰ ਲਿਆ ਐਂਡ ਓਵਰ ਅ ਪੀਰੀਅਡ ਆਫ ਟਾਈਮ ਕਾਫੀ ਜੁਰਮਾਂ ਦੇ ਵਿੱਚ ਇਹਦੀ ਸ਼ਮੂਲੀਅਤ ਆ ਗਈ ਤਾਂ ਇਥੇ ਜਦੋਂ ਇਹਨੇ ਕ੍ਰਾਈਮ ਕਰਨਾ ਸਟਾਰਟ ਕਰਤਾ ਤਾਂ ਪੁਲਿਸ ਮਗਰ ਲੱਗ ਗਈ ਹੀ ਐਸਕੇਪ ਟੂ ਯੂਏਈ ਤਾਂ ਉਥੋਂ ਫਿਰ ਇਹ ਸਾਰਾ ਕੁਝ ਹੈਂਡਲ ਕਰਨ ਲੱਗ ਪਿਆ ਤਾਂ ਇਹਦੇ ਕੁਝ ਜਿਹੜੇ ਨੋਟੇਬਲ ਜਿਹੜੇ ਕੇਸਸ ਹੈ ਦੇ ਵਿੱਚ 2023 ਦੇ ਵਿੱਚ ਇੱਥੇ ਜਿਹੜੇ ਸ਼ਰਾਬ ਦੇ ਠੇਗੀਆਂ ਤੇ ਉੱਤੇ ਪੈਟਰੋਲ ਬੰਬ ਸਿੱਟੇ ਗਏ ਸੀਗੇ ਤਾਂ ਉਹਦੇ ਸਾਡੇ ਮੁਕਦਮੇ ਦਰਜ ਹੈ ਹੀ ਵਾਸ ਦਾ ਮੇਨ ਮਾਸਟਰਮਾਈਂਡ ਫॉर ਡੂਇੰਗ ਥੈਟ ਜਿਹੜੇ ਪੈਟਰੋਲ ਬੰਬ ਸਿੱਟੇ ਜਾਂਦੇ ਸੀਗੇ ਇਸ ਤੋਂ ਇਲਾਵਾ ਹੋਰ ਇੱਕ ਕੇਸ ਦੇ ਵਿੱਚ ਇੱਕ ਪੰਜਾਬ ਪੁਲਿਸ ਦੇ ਰਿਟਾਇਰਡ ਐਸਪੀ ਸਾਹਿਬ ਹੈ ਉਹਨਾਂ ਨੂੰ ਮਾਰਨ ਦੀ ਇੱਕ ਕਾਂਸਪੀਰੇਸੀ ਰਚੀ ਗਈ ਸੀ ਤਾਂ ਉਹਦੇ ਵਿੱਚ ਜਿਹੜੇ ਮੇਨ ਕਾਂਸਪੀਰੇਟਰਸ ਹੈ ਇਸ ਬੰਦੇ ਦੀ ਸ਼ਮੂਲੀਅਤ ਉਹਦੇ ਵਿੱਚ ਸੀਗੀ ਇਸ ਤੋਂ علاوہ ਵੀ ਕਾਫੀ ਸਾਰੇ ਮੁਕਦਮੇ ਜਿਹਦੇ ਵਿੱਚ 307 ਦੇ ਜਿਹੜੇ ਗੈਂਗ ਐਕਟੀਵਿਟੀਜ਼ ਦੇ ਮੁਕਦਮੇ ਵੀ ਇਹਦੇ ਤੇ ਦਰਜ ਸਿਗੇ ਯੂਏ ਦੇ ਵਿੱਚ ਰੱਖ ਕੇ ਇਹ ਉੱਥੇ ਕਾਫੀ ਸਾਰੇ ਜਿਹੜੇ ਐਕਸਟਰਸ਼ਨ ਰੈਕਟਸ ਚਲਾ ਰਾ ਸੀਗਾ ਖਾਸ ਤੌਰ ਤੇ ਗੁਰਦਾਸਪੁਰ ਬਟਾਲਾ ਅੰਮ੍ਰਿਤਸਰ ਏਰੀਆ ਦੇ ਵਿੱਚ ਕੁਝ ਜਿਹੜੇ ਵੈਲ ਟੂ ዱ ਲੋਕ ਹੈ ਬਿਜ਼ਨਸਮੈਨ ਹੈ ਉਹਨਾਂ ਨੂੰ ਥ੍ਰੈਟ ਕਾਲਸ ਕਰਦੇ ਸਿੰਗੇ ਤਾਂ ਇਹਦਾ ਜਿਹੜਾ ਇਹ ਇੱਕ ਕ੍ਰਿਮੀਨਲ ਰਿਕਾਰਡ ਨੂੰ ਦੇਖਦੇ ਹੋਏ ਇਹਦੇ ਵਿੱਚ ਬਟਾਲਾ ਪੁਲਿਸ ਨੇ ਫਿਊ ਮੰਥਸ ਬੈਕ ਅਸੀਂ ਇੱਕ ਪ੍ਰਕਿਰਿਆ ਸਟਾਰਟ ਕੀਤੀ ਸੋ ਅਸੀਂ ਇੱਕ ਰੈਡ ਨੋਟਿਸ ਦਾ ਪ੍ਰੋਪੋਜ਼ਲ ਹੈਡਕਵਰਟਰ ਨੂੰ ਭੇਜਿਆ which was sent by Punjab Police headquarters to CBI in New Delhi ਉਸ ਤੋਂ ਬਾਅਦ ਉਹਨਾਂ ਨੇ ਪ੍ਰੋਸੈਸ ਕਰਕੇ ਉਹ ਜਿਹੜਾ ਪ੍ਰੋਪੋਜ਼ਲ ਹੈ ਇੰਟਰਪੋਲ ਨੂੰ ਭੇਜਿਆ ਜਿਹੜੀ ਇੰਟਰਨੈਸ਼ਨਲ ਪੁਲਿਸ ਹੁੰਦੀ ਹੈ ਤਾਂ ਇਵੈਂਚੁਅਲੀ ਆਈ ਥਿੰਕ ਇਨ ਦਾ ਮੰਥ ਆਫ ਅਪ੍ਰੈਲ অর ਮਈ ਰੈਡ ਨੋਟਿਸ ਵਾਸ ਇਸ਼ੂਡ ਅਗੇਨਸ ਪਰਮਿੰਦਰ ਸਿੰਘ ਪਿੰਦੀ ਉਸ ਤੋਂ ਬਾਅਦ ਅਸੀਂ ਤਾਲਮੇਲ ਕਰ ਲਿਆ ਵਿਦ ਯੂਈ ਅਥਾਰਟिटीज ਜਿਹੜਾ ਲਾ ਐਨਫੋਰਸਮੈਂਟ ਉਸ ਤੋਂ ਦਾ ਹੈਗਾ ਤਾਂ ਜਿਹੜੀ ਆਪਣੀ ਸੈਂਟਰਲ ਏਜੰਸੀਜ਼ ਹੈ ਉਹਨਾਂ ਦੇ ਨਾਲ ਵੀ ਪੰਜਾਬ ਪੁਲਿਸ ਦਾ ਤਾਲਮੇਲ ਸੀਗਾ ਤਾਂ ਇਵੈਂਚੂਅਲੀ ਹੀ ਵਾਸ ਅਰੈਸਟਡ ਇਨ ਯੂਈ ਅਬੂਦਾਬੀ ਉਸ ਤੋਂ ਬਾਅਦ ਸਾਨੂੰ ਅਬੂਦਾਬੀ ਐਨਸੀਬੀ ਅਬੂਦਾਬੀ ਤੋਂ ਕੋਰਸਪੋਂਡੈਂਸ ਆਈ ਸੀ ਫਰ ਰਿਲੇਵੈਂਟ ਚੈਨਲਸ ਤੁਸੀਂ ਇੱਕ ਆਪਣਾ ਮਿਸ਼ਨ ਭੇਜੋ ਟੂ ਗੈਟ ਹਿਮ ਐਕਸਟਰੈਡੀਟਡ ਸੋ ਉਸੇ ਸਿਲਸਿਲੇ ਦੇ ਵਿੱਚ ਪ੍ਰੋਪਰ ਡਾਕੂਮੈਂਟੇਸ਼ਨ ਸਾਰੀ ਫਾਰਮੈਲिटीज ਕਰਕੇ 24 ਤਰੀਕ ਨੂੰ ਸਾਡੀ ਇੱਕ ਟੀਮ ਵਿਚ ਵਾਸ ਲੈਡ ਬਾਈ ਐਸਪੀਡੀ ਮਿਸਟਰ ਗੁਰਪ੍ਰਤਾਪ ਸੋਹਤਾ ਇਹਨਾਂ ਦੇ ਨਾਲ ਸਾਡੇ ਸੀਆਈਏ ਇਨਚਾਰਜ ਮਿਸਟਰ ਸੁਖਰਾਜ ਐਂਡ ਦੋ ਹੋਰ ਟੀਮ ਮੈਂਬਰਸ ਇਹ ਉੱਥੇ ਚਲੇ ਗਏ ਇਨ ਯੂਏਈ ਤਾਂ ਇਹਦੇ ਵਿੱਚ ਵੀ ਟੁਕ ਕਲੀਅਰੈਂਸ ਫਰਮ ਦ ਪੰਜਾਬ ਗਵਰਨਮੈਂਟ ਐਂਡ ਮਿਨਿਸਟਰੀ ਆਫ ਐਕਸਟਰਨਲ ਅਫੇਅਰਸ ਉਥੋਂ ਕਲੀਅਰੈਂਸ ਲੈ ਕੇ ਸਾਡੀ ਟੀਮ ਉੱਥੇ ਪਹੁੰਚ ਗਈ ਤਾਂ ਉਥੋਂ ਫਿਰ ਲੋਕਲ ਲਾਈਜ਼ਨਿੰਗ ਕਰਕੇ ਮੀਟਿੰਗਸ ਕਰਕੇ ਵਿਦ ਦ ਇੰਡੀਅਨ ਐਂਬੈਸੀ ਐਂਡ ਜਿਹੜਾ ਐਨਸੀਬੀ ਉਹ ਬੁਦਾਦੀ ਹੈ ਤਾਂ ਉਹਨਾਂ ਦੇ ਨਾਲ ਤਾਲਮੇਲ ਕਰਕੇ ਕੱਲ ਸਵੇਰੇ ਫਿਰ ਜਿਹੜੀ ਲਾ ਅਥਾਰਟिटीज ਐਨਫੋਰਸਮੈਂਟ ਅਥਾਰਟिटीज ਹੈ ਯੂਏਈ ਉਹਨਾਂ ਨੇ 에어ਪੋਰਟ ਤੇ ਉੱਤੇ ਸਾਡੀ ਟੀਮ ਨੂੰ ਇਹਨੂੰ ਹੈਂਡਓਵਰ ਕਰਤਾ ਐਂਡ ਇਵਨਚੁਅਲੀ ਹੀ ਵਾਸ ਬਰਾਟ ਬੈਕ ਟੂ ਇੰਡੀਆ ਟੂ ਫੇਸ ਦ ਲਾ ਯਾ ਜਿਹੜਾ ਇਹਨੇ ਜੁਰਮ ਕੀਤਾ ਸੀਗਾ ਤਾਂ ਇਥੇ ਮੈਂ ਇਹ ਦੱਸਣਾ ਚਾਹੁੰਨਾ ਕਿ ਇਹ ਜਿਹੜਾ ਇੱਕ ਸਕਸੈਸਫੁਲ ਇੰਟਰਨੈਸ਼ਨਲ ਆਪਰੇਸ਼ਨ ਜਿਹੜਾ ਪੰਜਾਬ ਪੁਲਿਸ ਨੇ ਵਿਦ ਦ ਹੈਲਪ ਆਫ ਸੈਂਟਰਲ ਏਜੰਸੀਜ਼ ਕਰ ਲਿਆ ਤਾਂ ਇਹਦੇ ਵਿੱਚ ਹਬੇ ਮੁਜਰਮ ਦੁਨੀਆ ਦੇ ਕਿਸੇ ਵੀ ਕੋਨੇ 'ਚ ਹੈਗਾ ਜੇ ਇੱਥੇ ਕੋਈ ਵੀ ਵਰਦਾਤਾ ਕਰਾਂਦਾ ਹੈ ਤਾਂ ਵੀਲ ਗੋ ਆਫਟਰ ਦ ਪਰਸਨ ਵੀਲ ਬ੍ਰਿੰਗ ਹਿਮ ਬੈਕ ਐਂਡ ਹੀ ਵਿਲ ਹੈਵ ਟੂ ਫੇਸ ਦ ਲਾਅ ਦਾ ਇਹਦੇ ਚ ਇੰਪੋਰਟੈਂਟਲੀ ਮੈਂ ਆਈ ਵਾਂਟ ਟੂ ਐਕਸਪ੍ਰੈਸ ਗ੍ਰੈਟੀਟਿਊਡ ਟੂ ਸੀਨੀਅਰਸ ਜਿਨ੍ਹਾਂ ਨੇ ਇਹ ਪੂਰਾ ਸਾਨੂੰ ਗਾਈਡ ਕਰਤਾ ਇਹਦੇ ਚ ਵਰਦੀ ਡੀਜੀਪੀ ਪੰਜਾਬ ਐਡੀਜੀਪੀ ਸੀਆਈ ਐਂਡ ਐਡੀਜੀਪੀ ਇਸੀਟੀਐਫ ਇਨਕਲੂਡਿੰਗ ਡੀਆਈਜੀ ਬਾਰਡਰ ਰੇਂਜ ਐਂਡ ਆਲਸੋ ਜਿਹੜੀ ਸੈਂਟਰਲ ਏਜੰਸੀਜ਼ ਇਹਦੇ ਵਿੱਚ ਸਾਡੇ ਨਾਲ ਜਿਨ੍ਹਾਂ ਨੇ ਤਾਵਨ ਕਰਤਾ ਮਿਨਿਸਟਰੀ ਆਫ ਐਕਸਟਰਨ ਅਫੇਅਰਸ ਅੰਦਰ ਗਵਰਨਮੈਂਟ ਆਫ ਯੂਏ ਉਹਨਾਂ ਨੇ ਬਰਪੂਰ ਸਾਡਾ ਸਾਥ ਇਹਦੇ ਵਿੱਚ ਦਿੱਤਾ ਕੋਆਪਰੇਸ਼ਨ ਕੀਤਾ ਤਾਂ ਕਰਕੇ ਇਹ ਜਿਹੜਾ ਇੱਕ ਕੋਆਪਰੇਸ਼ਨ ਸਾਡਾ ਸੀਗਾ ਇੰਟਰਨੈਸ਼ਨਲ ਲੈਵਲ ਦਾ ਇਹ ਕਾਮਯਾਬ ਹੋਇਆ ਸਰ ਇਹ ਪੰਜਾਬ ਪੁਲਿਸ ਦਾ ਮੁਲਾਜ਼ਮ ਹੋ ਕੇ ਇਹਨਾਂ ਨਾਲ ਸੰਪਰਕ ਕਿਦਾਂ ਆ ਗਿਆ ਸਰ ਨੈਕਸਟ ਇਹ ਇਹਨਾਂ ਦੀ ਸੰਗਤ ਪੁਰਾਣੀ ਸੀਗੀ ਤਾਂ ਇੱਥੇ ਇਹਨਾਂ ਦੇ ਨਾਲ ਤਾਲਮੇਲ ਸੀਗਾ ਤਾਂ ਇਹਨਾਂ ਦੀ ਜਿਹੜੀ ਇੱਕ ਵਧੀਆ ਇਹਦੀ ਲਾਈਫ ਹੋ ਸਕਦੀ ਸੀਗੀ ਕਨਸਟੇਬਲ ਸੀਗਾ ਪੰਜਾਬ ਪੁਲਿਸ ਦੇ ਵਿੱਚ ਉਹ ਛੱਡ ਕੇ ਇਹਨਾਂ ਦੇ ਨਾਲ ਜੁੜ ਗਿਆ ਜਿਹੜੇ ਅਤਿਵਾਦੀ ਹੈਗੇ ਨੇ ਤਾਂ ਇਵੈਂਚੁਅਲੀ ਇੱਥੇ ਜ਼ੁਰਮ ਕਰਕੇ ਫਿਰ ਇਹਨੂੰ ਇੱਕ ਖਦਸ਼ਾ ਸੀਗਾ ਕਿ ਇੱਥੇ ਪੁਲਿਸ ਨੇ ਫੜ ਲਿਆ ਨਾ ਫਿਰ ਇਹ ਬਾਹਰ ਪਜ ਗਿਆ ਯੂਏ ਹਾਂ ਜੀ ਸ਼ੀ ਇਜ਼ ਪੋਸਟਡ ਇਨ ਪੰਜਾਬ ਪੁਲਿਸ ਜੀ ਸਰ ਕਿਸ ਤਰ੍ਹਾਂ ਅਰੇਸਟ ਕਰਦੇ ਕਿੱਦਾਂ ਉਹ ਕਿੰਨੀ ਕੋਟੇ ਕ੍ਰਾਸੀ ਹੋ ਸਕਦੇ ਜਾਂ ਜਿਹੜੇ ਆਕਾ ਨੇ ਨੇ ਉਹਨਾਂ ਦੇ ਕ੍ਰਾਸ ਵੀ ਕੁਝ ਤਰ੍ਹਾਂ ਦੇ ਪ੍ਰਮਾਣ ਲੈ ਦਿੱਤੇ ਆ ਉਮੀਦ ਬਣਦੀ ਹੈ ਕਿ ਉਹ ਵੀ ਕਰਦੇ ਚੱਣਗੇ ਬਿਲਕੁਲ ਸੀ অলরেਡੀਜ਼ ਅ ਪ੍ਰੋਸੈਸ ਫਾਰ ਮਲਟੀਪਲ ਕ੍ਰਿਮੀਨਲਸ ਇਜ਼ ਔਨਗoing ਇਟ ਇਜ਼ ਇਨ ਦਾ ਪਾਈਪਲਾਈਨ ਬਾਕੀ ਇਹਦੇ ਕੋਲੋਂ ਵੀ ਖੁਲਾਸੇ ਕਾਫੀ ਸਾਰੇ ਹੋਣਗੇ ਅਸੀਂ ਜਸਟ ਉਹਨੂੰ ਲੈ ਕੇ ਆਏ ਹੈ ਬੇਸਿਕਲੀ ਇਹ ਕਿਵੇਂ ਗਿਆ ਉਹ ਕਿੱਥੇ ਰਹਿੰਦਾ ਸੀਗਾ ਕਿਹਦੇ ਟੱਚ ਸੀਗਾ ਕਿਵੇਂ ਇਹਦਾ ਕੋਆਰਡੀਨੇਸ਼ਨ ਹੁੰਦਾ ਸੀਗਾ ਕ੍ਰਾਈਮ ਕਿਵੇਂ ਆਰਕੈਸਟ੍ਰੇਟ ਹੁੰਦਾ ਸੀਗਾ ਇਹ ਸਾਰੇ ਖੁਲਾਸੇ ਇਹਦੇ ਕੋਲੋਂ ਅਸੀਂ ਕਰਵਾਵਾਂਗੇ ਇਹ ਖੁਲਾਸੇ ਵੀ ਐਸੇ ਇਹ ਆਈ ਬਲੀਵ ਇਨ 2023